ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਅੱਗੇ ਦੋਹੇ ਟਾਈਮ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ੀਆਂ ਭਰਿਆ ਜੀਵਨ ਬਤੀਤ ਕਰਦੇ ਹੋਵੋਗੇ। ਤੁਹਾਡਾ ਦਿਲੋਂ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਕਿ ਤੁਸੀਂ ਸਾਰੇ ਇਸ ਭੈਣ ਨੂੰ ਇੰਨਾ ਪਿਆਰ ਦੇ ਰਹੇ ਹੋ। ਕੱਲ ਪਰਸੋਂ ਪਰਸੋਂ ਸ਼ਾਮ ਨੂੰ ਨਾ, ਇੱਕ ਤਾਂ ਮੈਂ ਕਈ ਦਿਨਾਂ ਤੋਂ ਬਹੁਤ ਬਿਜ਼ੀ ਚੱਲ ਰਹੀ ਹਾਂ, ਇਸ ਲਈ ਮੈਂ ਸਾਰੇ ਭੈਣ ਭਰਾਵਾਂ ਦੇ ਕਮੈਂਟਾਂ ਦੇ ਜਵਾਬ ਨਹੀਂ ਦੇ ਪਾ ਰਹੀ। ਬਹੁਤ ਥੋੜੇ ਭੈਣ ਭਰਾਵਾਂ ਦੇ ਜਿਹੜੇ ਕੋਈ ਮੈਨੂੰ ਜ਼ਿਆਦਾ ਹੀ ਪਾਉਣਾ ਹੁੰਦਾ ਵੀ ਹਾਂ ਦੇਣਾ ਹੈ, ਤਾਂ ਮੈਂ ਉਹਦੇ ਪਰ ਪਲੀਜ਼ ਗੁੱਸਾ ਨਾ ਕਰਿਓ, ਕਿਉਂਕਿ ਮੈਂ ਹੌਲੀ ਹੌਲੀ ਸਾਰਿਆਂ ਦੇ ਕਮੈਂਟਾਂ ਦੇ ਜਵਾਬ ਜ਼ਰੂਰ ਦਊਂ, ਕਿਉਂਕਿ ਤੁਹਾਨੂੰ ਪਤਾ ਹੈ ਕਿ ਮੈਂ ਕਦੇ ਵੀ ਇਦਾਂ ਨਹੀਂ ਹੁੰਦਾ ਵੀ ਕਿਸੇ ਵੀ ਭੈਣ ਭਰਾ ਦਾ ਕਮੈਂਟ ਦਾ ਜਵਾਬ ਨਾ ਦੇਵਾਂ, ਕਿਉਂਕਿ ਤੁਹਾਡਾ ਵੀ ਸਮਾਂ ਬਹੁਤ ਕੀਮਤੀ ਹੈਗਾ। ਤੇ ਪਰਸੋਂ ਜਦੋਂ ਮੈਂ ਸ਼ਾਮ ਨੂੰ ਲੇਟ ਰਹੀ ਸੀ, ਹਜੇ ਮੈਂ ਵੈਸੇ ਫੋਨ ਚੱਕ ਲਿਆ। ਜਦੋਂ ਮੈਂ ਫੋਨ ਚੱਕ ਕੇ ਦੇਖਿਆ ਤਾਂ ਜਿਹੜੀ ਆਪਣੀ ਚੌਦਾਂ ਸੌ ਤੀਹ ਵਾਲੀ ਵੀਡੀਓ ਹੈ ਨਾ, ਟੋਰਾਂਟੋ ਤੋਂ, ਕੈਨੇਡਾ ਤੋਂ, ਉਥੋਂ ਇੱਕ ਵੀਰ ਨੇ ਵੀਰ ਨੇ ਪਤਾ ਨਹੀਂ ਭੈਣ ਨੇ, ਉਹਨਾਂ ਨੇ ਇਹ ਨਹੀਂ ਦੱਸਿਆ ਵੀ ਉਹ ਕੌਣ ਨੇ, ਪਰ ਉਹਨਾਂ ਨੇ ਆਪਣੀ ਉਸ ਵੀਡੀਓ ਤੇ ਕਮੈਂਟ ਕੀਤਾ ਹੋਇਆ ਸੀਗਾ ਤੇ ਆਪਾਂ ਨੂੰ ਨਾ ਕੈਨੇਡੀਅਨ ਦਸ ਡਾਲਰ ਦਾ thanks, super thanks ਭੇਜਿਆ ਹੋਇਆ ਹੈਗਾ ਨਾ। ਵੀ ਮਨ ਨੂੰ ਨਾ ਇਦਾਂ ਹੋਇਆ ਵੀ ਵਾਹਿਗੁਰੂ ਜੀ, ਤੁਸੀਂ ਨੇ ਪਤਾ ਨਹੀਂ ਕਿਵੇਂ ਇਸ ਲਾਈਨ ਦੇ ਵਿੱਚ ਮੈਨੂੰ ਪਾਇਆ ਤੇ ਇਸ ਚੀਜ਼ ਦੇ ਨਾਲ ਕਿੰਨੇ ਭੈਣ ਭਰਾ ਤੁਹਾਡੇ ਲੜ ਲੱਗ ਰਹੇ ਨੇ ਤੇ ਉਹਨਾਂ ਦੇ ਹਨਾ ਦੁੱਖ ਵੀ ਘਟ ਰਹੇ ਨੇ ਤੇ ਉਹਨਾਂ ਦੇ ਜਿਹੜੇ ਕੰਮ ਨੇ, ਕਿਉਂਕਿ ਜਦੋਂ ਆਪਾਂ ਨਾ ਤਕਲੀਫ ਦੇ ਵਿੱਚ ਹੁੰਨੇ ਆ, ਉਦੋਂ ਆਪਾਂ ਬਹੁਤ ਡੋਲ ਜਾਂਦੇ ਆ। ਇਸੇ ਤਰੀਕੇ ਦੇ ਨਾਲ ਜਿਹੜੀ ਅੱਜ ਦੀ ਵੀਡੀਓ ਨਾ, ਉਹ ਤੁਹਾਡੀ ਪੰਜ ਦਸ ਮਿੰਟ ਦੀ ਵੀਡੀਓ ਹੈ ਨਾ ਜਿਹੜੀ ਤੁਹਾਡੀ ਤੁਹਾਨੂੰ ਦੁਬਾਰਾ ਤੋਂ ਜ਼ਿੰਦਗੀ ਜਿਉਣਾ ਸਿਖਾ ਦੇਗੀ। ਤੁਸੀਂ ਆਪਣੀ ਜਿਹੜੀ ਲਾਈਫ ਨੂੰ ਨਾ ਸਮਝਦੇ ਹੋ ਵੀ ਬੋਰਿੰਗ ਹੈ, ਦਿਲ ਕਰਦਾ ਵੀ ਕੀ ਹੈ, ਦੁੱਖ ਸਾਰੀ ਉਮਰ ਹੋ ਗਈ ਨਾ ਭਕਾਈ ਕਰਦਿਆਂ ਨੂੰ, ਖਤਮ ਹੀ ਨਹੀਂ ਹੋ ਰਹੇ, ਨਾ ਗਰੀਬੀ ਜਾਣ ਦਾ ਨਾਂ ਲੈ ਰਹੀ ਹੈਗੀ, ਨਾ ਦੁੱਖ ਘਟਣ ਦਾ ਨਾਂ ਲੈ ਰਹੇ, ਤੇ ਉੱਤੋਂ ਸਰੀਰ ਹੈ ਜਿਹੜਾ ਇਹ ਵੀ ਬੇਕਾਰ ਹੁੰਦਾ ਜਾ ਰਿਹਾ ਹੈਗਾ, ਕਿਉਂਕਿ ਉਮਰ ਦੇ ਹਿਸਾਬ ਦੇ ਨਾਲ ਸਰੀਰ ਵੀ ਬੇਕਾਰ ਹੋ ਜਾਂਦਾ ਹੈਗਾ ਤੇ ਫਿਰ ਕੋਈ ਪਛਾਣਦਾ ਵੀ ਨਹੀਂ। ਕਹਿੰਦੇ ਹੁੰਦੇ ਨੇ, ਕਹਿੰਦੇ ਜਿੰਨਾ ਚਿਰ ਅੰਗ ਪੈਰ ਚੱਲਦੇ ਨੇ ਉਨਾ ਚਿਰ ਹੀ ਹੈ ਨਾ ਰਿਸ਼ਤੇ ਨੇ, ਜਦੋਂ ਇੱਕ ਵਾਰੀ ਇਹ ਸਰੀਰ ਖੜ ਗਿਆ ਨਾ ਤਾਂ ਸਾਰੇ ਪਛਾਣਨੋਂ ਹਟ ਜਾਂਦੇ ਨੇ। ਅੱਜ ਦੀ ਜਿਹੜੀ ਵੀਡੀਓ ਹੈ ਜੋ ਮੈਂ ਤੁਹਾਨੂੰ ਦੱਸੂੰਗੀ, ਅਗਰ ਕਰੋਗੇ ਨਾ ਤਾਂ ਦੇਖਿਓ ਤੁਹਾਡਾ ਜੀਵਨ ਕਿੰਨਾ ਖੁਸ਼ੀਆਂ ਦੇ ਨਾਲ ਹੁੰਦਾ, ਕਿਉਂਕਿ ਇਹ ਜ਼ਿੰਦਗੀ ਹੈ ਨਾ ਜਿਹੜੀ ਬਹੁਤ ਅਨਮੋਲ ਆ, ਪਤਾ ਨਹੀਂ ਕਦੋਂ ਕਿੱਥੇ ਖਤਮ ਹੋ ਜਾਣਾ, ਪਰ ਇਸ ਨੂੰ ਨਾ ਤੁਸੀਂ ਖੁਸ਼ੀ ਦੇ ਨਾਲ ਜਿਉਵੋ। ਦੇਖੋ ਕੰਮ ਕਾਜ ਸਾਰੇ ਕਰਦੇ ਆ ਆਪਾਂ ਨਾ, ਹੋ ਜਾਂਦੇ ਵੀ ਥੋੜਾ ਥੋੜਾ ਆਪਾਂ ਕੰਮਾਂ ਦੇ ਵਿੱਚ ਹੀ ਦੁਖੀ ਹੋ ਜਾਂਦੇ ਵੀ ਮੈਂ ਸਾਰਾ ਦਿਨ ਕੰਮ ਕਰਦੀ ਆ, ਮੈਂ ਕੀ ਕਰਾਂ, ਏਦਾਂ ਏਦਾਂ ਨਾ। ਮੈਂ ਤੁਹਾਨੂੰ ਆਪਣੀ ਵੀਡੀਓ ਵੀ ਪਾਈ ਸੀ ਕਿ ਮੈਂ ਡੇਲੀ ਕੀ ਕਰਦੀ ਆ, ਉਹ ਤਾਂ ਹਜੇ ਅੱਧ ਵੀ ਨਹੀਂ ਹੈਗਾ। ਤੇ ਜਦੋਂ ਵੀ ਆਪਾਂ ਕੋਈ ਕੰਮ ਕਰਨਾ ਹੈ ਨਾ, ਉਹਨੂੰ ਦੁਖੀ ਹੋ ਕੇ ਨਾ ਕਰੋ, ਉਹਨੂੰ ਖੁਸ਼ੀ ਦੇ ਨਾਲ ਉਹਨੂੰ ਇੱਕ ਇੰਜੋਏ ਕਰਕੇ ਕਰੋ, ਕਿਉਂਕਿ ਕਰਨਾ ਤਾਂ ਪੈਣਾ ਹੀ ਹੈ, ਜ਼ਿੰਦਗੀ ਹੈ। ਕਹਿੰਦੇ ਜ਼ਿੰਦਗੀ ਦੁੱਖਾਂ ਦਾ ਹੀ ਨਾਮ ਹੈ, ਇਹਨੂੰ ਕੱਟਣਾ ਤਾਂ ਪੈਣਾ ਹੀ ਹੈ ਨਾ। ਹੱਸ ਕੇ ਕੱਟ ਲਾਂਗੇ ਤਾਂ ਵਧੀਆ ਨਿਕਲ ਜੂਗੀ। ਤੇ ਕਰਨਾ ਕੀ ਹੈ, ਦੇਖੋ ਸਭ ਤੋਂ ਪਹਿਲਾਂ ਤਾਂ ਤੁਸੀਂ ਨਾ ਜਿਹੜਾ ਨੈਗੇਟਿਵ ਸੋਚਦੇ ਹੋ, ਇਸ ਚੀਜ਼ ਨੂੰ ਬੰਦ ਕਰ ਦਿਓ। ਦੂਸਰਾ, ਜੋ ਤੁਹਾਨੂੰ ਲੱਗਦਾ ਵੀ ਜੇ ਮੈਂ ਇਹ ਕੰਮ ਕੀਤਾ ਤਾਂ ਲੋਕ ਮੈਨੂੰ ਕੀ ਕਹਿਣਗੇ, ਚੰਗੇ ਕੰਮ ਕਰੋਗੇ ਨਾ, ਚਾਹੇ ਤੁਹਾਨੂੰ ਠੀਕ ਹੈ ਵੀ ਹੁੰਦੇ ਨੇ ਦੋ ਚਾਰ ਜਿਹੜੇ ਅਜਿਹੇ ਹੁੰਦੇ ਨੇ ਲੱਤਾਂ ਖਿੱਚਣ ਵਾਲੇ, ਪਰ ਕਹਿੰਦੇ ਨੇ, ਕਹਿੰਦੇ ਚੰਗੇ ਮਾਰਗ ਚੱਲਦੇ ਆ ਉਸਤਤ ਕਰਿਆ ਜਹਾਨ। ਜਦੋਂ ਤੁਸੀਂ ਇਹਨਾਂ ਦਸਾਂ ਨਹੁੰਆਂ ਦੀ ਕਿਰਤ ਕਰੋਗੇ ਜਾਂ ਤੁਸੀਂ ਕੋਈ ਵੀ ਆਪਣਾ ਕੰਮ ਕਰੋਗੇ ਨਾ, ਬਸ ਸ਼ੁਭ ਕੰਮ ਕਰਿਓ ਤਾਂ ਵਾਹਿਗੁਰੂ ਜੀ ਉਸ ਨੂੰ ਫਲ ਜ਼ਰੂਰ ਲਾਉਣਗੇ।
ਤੀਸਰੀ ਗੱਲ, ਕਦੇ ਵੀ ਇਹ ਨਾ ਸੋਚੋ ਕਿ ਮੈਂ ਕੁਝ ਨਹੀਂ ਕਰ ਸਕਦਾ, ਕਿ ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦਾ। ਜਿਸ ਦਿਨ ਤੁਸੀਂ ਨੇ ਇਹ ਚੀਜ਼ ਛੱਡਤੀ ਨਾ, ਬਸ ਤੁਸੀਂ ਇਹੀ ਸੋਚਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿ ਜੋ ਵੀ ਤੁਸੀਂ ਚਾਹੁੰਦੇ ਹੋ ਬਣਨਾ, ਤੁਸੀਂ ਚਾਹੁੰਦੇ ਹੋ ਵੀ ਮੇਰਾ ਘਰ ਬਣ ਜੇ, ਤੁਸੀਂ ਚਾਹੁੰਦੇ ਹੋ ਮੈਂ ਕੋਈ ਵੱਡਾ ਅਫਸਰ ਬਣ ਜਾ, ਤੁਸੀਂ ਚਾਹੁੰਦੇ ਹੋ ਕਿ ਮੈਂ ਨੌਕਰੀ ਦੇ ਵਿੱਚ ਕਾਮਯਾਬ ਹੋਵਾਂ, ਤੁਸੀਂ ਕੁਝ ਵੀ ਚਾਹੁੰਦੇ ਹੋ ਨਾ, ਇਹ ਜਿਹੜੀ ਆਪਣੀ ਸ੍ਰਿਸ਼ਟੀ ਹੈ ਨਾ, ਜਿਹੜਾ ਆਪਣਾ ਇਹ ਵਾਯੂਮੰਡਲ ਜਿਹਨੂੰ ਆਪਾਂ ਹਨਾ ਯੂਨੀਵਰਸ ਕਹਿ ਦਿੰਦੇ ਆਗੇ, ਕਹਿੰਦੇ ਆਪਾਂ ਬਾਰ-ਬਾਰ ਬਾਰ-ਬਾਰ ਜਦੋਂ ਜਿਹੜੀ ਚੀਜ਼ ਸੋਚਦੇ ਆ ਨਾ, ਉਹ ਆਪਣੀ ਆਟੋਮੈਟਿਕ ਹੀ ਕਹਿੰਦੇ ਪੂਰੀ ਹੋਣ ਲੱਗ ਜਾਂਦੀ ਹੈ। ਕਿਉਂਕਿ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਆਪਾਂ ਨੂੰ ਨਹੀਂ ਯਕੀਨ ਕਰਦੇ ਆਪਾਂ ਹਨਾ, ਜਿਹੜੇ ਕਿ ਦੈਵਿਕ ਸ਼ਕਤੀਆਂ ਜਿਵੇਂ ਕਿ ਗੁਰੂ ਸਾਹਿਬ ਜੀ ਦੀ, ਆਪਾਂ ਹੁਣ ਸਿੱਖ ਧਰਮ ਨੂੰ ਬਿਲੋਂਗ ਕਰਦੇ ਆਪਾਂ ਕਹਿੰਦੇ ਆ ਵੀ ਗੁਰੂ ਸਾਹਿਬ ਜੀ ਨੇ ਜਿਹੜੀਆਂ ਆਕਾਸ਼ੀ ਫੌਜਾਂ ਨੇ ਨਾ, ਆਪਾਂ ਨੂੰ ਨਹੀਂ ਦਿਖਾਈ ਦਿੰਦੇ। ਆਪਾਂ ਕਹਿੰਦੇ ਆ ਵੀ ਨਾ ਮੈਂ ਕਿਤੇ ਮੁਸ਼ਕਿਲ ਦੇ ਵਿੱਚ ਫਸ ਗਿਆ, ਉਸ ਟਾਈਮ ਆਪਣੇ ਅਰਦਾਸ ਕੀਤੀ ਹੈ ਨਾ, ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਇੱਕ ਸੌ ਗਿਆਰਾਂ ਵਾਰੀ ਇੱਕ ਓੰਕਾਰ ਵਾਲੀ ਵੀਡੀਓ, ਉਹ ਅਜਿਹਾ ਸ਼ਬਦ ਹੈ ਕਿ ਜਦੋਂ ਵੀ ਤੁਸੀਂ ਕਿਸੇ ਮੁਸ਼ਕਿਲ ਦੇ ਵਿੱਚ ਹੋਵੋ ਨਾ, ਤੁਸੀਂ ਅੱਖਾਂ ਬੰਦ ਕਰਕੇ ਬਸ ਇੱਕ ਓੰਕਾਰ ਇੱਕ ਓੰਕਾਰ ਜਪਣ ਲੱਗ ਜਾਓ, ਤਾਂ ਤੁਹਾਨੂੰ ਕੋਈ ਵੀ ਅਜਿਹੀ ਮੁਸ਼ਕਿਲ ਨਹੀਂ ਹੈਗੀ ਜਿਹਦੇ ਵਿੱਚ ਤੁਸੀਂ ਨਾ ਨਿਕਲ ਪਾਵੋ, ਚਾਹੇ ਜਿੱਡੀ ਵੱਡੀ ਮਰਜ਼ੀ ਮੁਸ਼ਕਿਲ ਹੈਗੀ, ਪਰ ਵਿਸ਼ਵਾਸ ਤੇ ਸਰਦਾ ਹੋਵੇ ਹਨਾ। ਇਹ ਨਾ ਹੋਵੇ ਵੀ ਇੱਕ ਤਾਂ ਆਪਾਂ ਇੱਕ ਪਾਸੇ ਤਾਂ ਆਪਾਂ ਸਿਮਰਨ ਕਰੀ ਜਾਂਦੇ ਹਾਂ ਤੇ ਦੂਜੇ ਪਾਸੇ ਆਪਾਂ ਕਹੀ ਜਾਂਦੇ ਹਾਂ ਵੀ ਪਤਾ ਨਹੀਂ ਇਹ ਹੋਊਗਾ ਕਿ ਨਹੀਂ ਹੋਊਗਾ ਹਨਾ, ਇਹ ਨਹੀਂ ਰੱਖਣਾ ਹੈਗਾ। ਬਸ ਮੇਰਾ ਇਹੀ ਯਕੀਨ ਹੈ, ਇਸੇ ਕਰਕੇ ਵਾਹਿਗੁਰੂ ਜੀ ਨੇ ਅੱਜ ਤੱਕ ਐਡੇ ਐਡੇ ਪਹਾੜਾਂ ਵਰਗੇ ਦੁੱਖਾਂ ਨਾਲ ਲੜ ਕੇ ਨਾ ਅੱਜ ਇਸ ਮੁਕਾਮ ਤੇ ਪਹੁੰਚਾਇਆ। ਸਿਰਫ ਮੇਰੇ ਵਾਹਿਗੁਰੂ ਜੀ ਤੇ ਵਿਸ਼ਵਾਸ ਤੇ ਜਿੰਦਾ ਦਿਲੀ ਤੇ ਡੋਰਾਂ ਜਦੋਂ ਤੇ ਛੱਡਤੀਆਂ ਨਾ, ਤਾਂ ਉਹ ਆਪਦੇ ਆਪ ਹੀ ਅਸਮਾਨੀ ਚੜਾਈ ਫਿਰਦਾ ਤੇ ਕੋਈ ਹੋਣਾ ਹੈ ਨਹੀਂਗਾ। ਤਾਂ ਅੱਜ ਤੋਂ ਬਾਅਦ ਤੁਸੀਂ ਸਾਰੇ ਭੈਣ ਭਰਾ ਨਾ ਜਿਹੜੇ ਜਿਹੜੇ ਮੇਰੀ ਵੀਡੀਓ ਦੇਖਦੇ ਹੋ, ਤਾਂ ਤੁਸੀਂ ਇਹ ਚੀਜ਼ ਨੂੰ ਬਿਲਕੁਲ ਛੱਡ ਦਿਓ ਵੀ ਤੁਸੀਂ ਨਿਕੰਮੇ ਹੋ, ਤੁਸੀਂ ਆਪਣੀ ਜ਼ਿੰਦਗੀ 'ਚ ਕੁਝ ਕਰ ਨਹੀਂ ਸਕਦੇ, ਜਾਂ ਲੋਕ ਤੁਹਾਨੂੰ ਕਹਿੰਦੇ ਨੇ ਤੂੰ ਮੋਟਾ ਹੈ, ਤੂੰ ਪਤਲਾ ਹੈ, ਤੂੰ ਆਏ ਹੈ, ਤੂੰ ਫਲਾਣਾ ਹੈ। ਤੁਸੀਂ ਯੂਨੀਕ ਹੋ, ਵਾਹਿਗੁਰੂ ਜੀ ਨੇ ਤੁਹਾਨੂੰ ਇੱਕ ਅਲੱਗ ਤੋਂ ਬਣਾਇਆ ਹੈ ਨਾ। ਤੁਸੀਂ ਨਾ ਜਦੋਂ ਇੱਕ ਵਾਹਿਗੁਰੂ ਜੀ ਦੇ ਲੜ ਲੱਗੋਗੇ ਨਾ, ਤੁਸੀਂ ਧਰੁਵ ਭਗਤ ਦੀ ਕਹਾਣੀ ਸੁਣੀ ਹੋਣੀ ਹੈ, ਬਹੁਤ ਭੈਣ ਭਰਾਵਾਂ ਨੇ ਸੁਣੀ ਹੋਣੀ ਹੈ। ਕਹਿੰਦੇ ਵੀ ਜਦੋਂ ਧਰੁਵ ਭਗਤ ਸੀਗਾ ਨਾ, ਉਹਦੀ ਜਿਹੜੀ ਮਤਰੇਈ ਮਾਂ ਸੀਗੀ, ਉਹਨੇ ਉਹਨੂੰ ਆਪਣੇ ਪਿਤਾ ਦੀ ਗੋਦ ਦੇ ਵਿੱਚੋਂ ਕੱਢਤਾ। ਉਹ ਆਪਣੀ ਮਾਂ ਨੂੰ ਕਹਿੰਦਾ ਜਾ ਕੇ, ਕਹਿੰਦਾ ਮਾਂ ਮੈਨੂੰ, ਕਹਿੰਦਾ ਮੇਰੀ ਜਿਹੜੀ ਮਤਰੇਈ ਮਾਂ ਹੈਗੀ, ਉਹਨੇ ਕਹਿੰਦਾ ਮੈਨੂੰ ਆਪਣੇ ਪਿਤਾ ਦੀ ਗੋਦ ਦੇ ਵਿੱਚੋਂ ਕੱਢਤਾ। ਕਹਿੰਦਾ ਕਹਿੰਦੀ ਹੈ ਵੀ ਤੂੰ ਮੇਰੀ ਕੋਖ ਚੋਂ ਜਨਮ ਲੈਣਾ ਸੀ, ਅਗਰ ਤੂੰ ਇਹਦੀ ਗੋਦ ਦੇ ਵਿੱਚ ਬੈਠਣਾ ਸੀ, ਆਪਦੀ ਪਿਓ ਦੀ ਗੋਦ ਦੇ ਵਿੱਚ। ਕਹਿੰਦੇ ਤੂੰ ਮੈਨੂੰ ਐਂ ਦੱਸ ਵੀ ਤੂੰ ਰਾਣੀ ਹੈਗੀ ਕਿ ਤੂੰ ਇਹਨਾਂ ਦੀ ਦਾਸੀ ਹੈ, ਵੀ ਤੂੰ ਇਹਨਾਂ ਦੀ ਨੌਕਰਾਣੀ ਹੈ? ਤਾਂ ਮਾਂ ਨੇ ਕਿਹਾ ਸੀ, ਕਹਿੰਦੀ ਰਾਣੀ ਆ ਮੈਂ ਜਨਮ ਦੀ, ਭਗਤੀ ਨਾ ਕੀਤੀ ਕਰਮ ਦੀ। ਕਹਿੰਦੀ ਪੁੱਤ ਹਾਂ ਤਾਂ ਮੈਂ ਰਾਜੇ ਦੀ ਧੀ, ਰਾਜੇ ਦੀ ਪਤਨੀ, ਪਰ ਮੈਂ ਵਾਹਿਗੁਰੂ ਜੀ ਦਾ ਸਿਮਰਨ ਨਹੀਂ ਕੀਤਾ, ਮੈਂ ਨਾਮ ਨਹੀਂ ਜਪਿਆ, ਇਸੇ ਕਰਕੇ ਮੈਂ ਰਾਣੀ ਹੋ ਕੇ ਵੀ ਨੌਕਰਾਣੀ ਆ। ਬਸ ਕਾਰਨ ਇਹੀ ਹੈ, ਜਿੱਦਣ ਤੁਸੀਂ ਇਹ ਚੀਜ਼ ਨੂੰ ਸਮਝ ਲਿਆ ਨਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਤੁਹਾਡੇ ਰਿੱਧੀਆਂ ਸਿੱਧੀਆਂ ਤਾਂ ਕਹਿੰਦੇ ਪੈਸਾ ਜਿਵੇਂ ਕਹਿੰਦੇ ਨੇ ਉਹ ਤਾਂ ਮਗਰ ਫਿਰਦਾ ਅਗਰ ਤੁਸੀਂ ਵਾਹਿਗੁਰੂ ਜੀ ਦਾ ਸਿਮਰਨ ਸੱਚੇ ਦਿਲੋਂ ਕਰਨ ਲੱਗੇ। ਵੈਸੇ ਤਾਂ ਤੁਸੀਂ ਕਹੋਗੇ ਵੀ ਭੈਣੇ ਬਹੁਤ ਹਨਾ ਗੁਰਸਿੱਖ ਫਿਰਦੇ ਨੇ ਵਿਚਾਰੇ, ਗਰੀਬ ਨੇ ਜਿਹੜੇ ਇਦਾਂ ਇਦਾਂ ਨੇ ਹਨਾ, ਉਹ ਠੀਕ ਹੈ ਵੀ ਇੱਕ ਜਰੀਆ ਉਹਨਾਂ ਦਾ ਵੀ ਹਾਂ ਇੱਕ ਮੁਕਾਮ ਹੁੰਦਾ ਵੀ ਹਾਂ ਆਪਾਂ ਨੇ ਅੰਮ੍ਰਿਤ ਛਕ ਲਿਆ, ਆਪਾਂ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਆਪਾਂ ਨੂੰ ਹੁੰਦਾ ਵੀ, ਪਰ ਵਾਹਿਗੁਰੂ ਜੀ ਦੇ ਵਿਸ਼ਵਾਸ ਕਰਨਾ ਨਾ ਬਹੁਤ ਦੂਰ ਦੀ ਗੱਲ ਹੈ। ਜਿਹਨੇ ਕਰ ਲਿਆ ਉਹ ਕਦੇ ਗਰੀਬ ਨਹੀਂ ਰਹਿ ਸਕਦਾ ਹੈਗਾ, ਉਹਨੂੰ ਕਦੇ ਕੋਈ ਦੁੱਖ ਨਹੀਂ ਆ ਸਕਦਾ। ਵਾਹਿਗੁਰੂ ਜੀ ਉਹਦੇ ਦੁੱਖਾਂ ਨੂੰ ਨਾ ਆਪਣੇ ਆਪ ਹੀ ਕੱਟ ਦਿੰਦੇ ਹੈਗੇ। ਤੇ ਫਿਰ ਧਰੂੰ ਭਗਤ ਨੇ ਕੀ ਸੋਚਿਆ, ਕਹਿੰਦਾ ਮੈਂ ਵੀ ਕਹਿੰਦਾ ਸਿਮਰਨ ਕਰੂੰਗਾ, ਕਹਿੰਦਾ ਮੈਂ ਵੀ ਭਗਤੀ ਕਰੂੰਗਾ, ਅਗਰ ਭਗਤੀ ਨਾਲ ਰਾਜ ਮਿਲ ਜਾਂਦਾ। ਤਾਂ ਮਾਂ ਨਿਆਣਾ ਸੀਗਾ ਤੇ ਮਾਂ ਨੇ ਰੋਕਿਆ ਵੀ ਸੱਤ ਸਾਲ ਦਾ ਤੇ ਸੱਤ ਸਾਲ ਦੇ ਬੱਚੇ ਨੂੰ ਆਪਾਂ ਕਿੱਥੇ ਹਨਾ ਜਾਣ ਦਿੰਨੇ ਆਗੇ, ਆਪਾਂ ਤਾਂ ਹਰ ਟਾਈਮ ਉਹਨੂੰ ਉਠਾ ਉਠਾ ਕੇ ਵੀ ਦੇਖਦੇ ਆ ਰਾਤ ਨੂੰ ਵੀ, ਆਪਾਂ ਤਾਂ ਵੀਹ ਵੀਹ ਪੱਚੀ ਪੱਚੀ ਸਾਲ ਦੇ ਵਿਆਹੇ ਜਾਂਦੇ ਨੇ ਉਦੋਂ ਵੀ ਹਨਾ ਮਾਂ ਬਾਪ ਤਾਂ ਐਂ ਦੇਖਦੇ ਨੇ ਵੀ ਮੇਰਾ ਬੱਚਾ ਕਿੱਥੇ ਆ। ਤੇ ਜਦੋਂ ਧਰੂੰ ਭਗਤ ਨੇ ਨੇ ਸੋਚਿਆ ਵੀ ਮੈਨੂੰ ਮਾਂ ਨੇ ਏਦਾਂ ਤਾਂ ਜਾਣ ਨਹੀਂ ਦੇਣਾ, ਉਹ ਰਾਤ ਨੂੰ ਸੁੱਤੀ ਪਈ ਦੀ ਮਾਂ ਦੇ ਪੈਰੀਂ ਹੱਥ ਲਾ ਕੇ ਤੇ ਜੰਗਲ ਨੂੰ ਤੁਰ ਪਿਆ। ਜਦੋਂ ਜਾਣ ਲੱਗਿਆ ਕਹਿੰਦੇ ਰਾਜੇ ਕੋਲੇ ਖਬਰ ਚਲੀ ਗਈ ਵੀ ਤੁਹਾਡਾ ਪੁੱਤਰ ਵੀ ਇਸ ਤਰੀਕੇ ਨਾਲ ਜੰਗਲਾਂ ਨੂੰ ਜਾ ਰਿਹਾ। ਤੇ ਰਸਤੇ ਦੇ ਵਿੱਚ ਕਹਿੰਦੇ ਉਸ ਨੂੰ ਨਾਰਦ ਮੁਨੀ ਵੀ ਮਿਲੇ ਨੇ। ਤੁਸੀਂ ਸੁਣਿਆ ਹਿੰਦੂ ਧਰਮ ਦੇ ਵਿੱਚ ਇੱਕ ਬ੍ਰਹਮ ਗਿਆਨੀ ਦੇਵਤਾ ਹੋਏ ਨੇ ਨਾਰਦ ਮੁਨੀ ਜੀ, ਤੇ ਉਹਨਾਂ ਉਹ ਮਿਲੇ, ਕਹਿੰਦੇ ਉਹਨਾਂ ਨੇ ਕਿਹਾ ਵੀ ਤੂੰ ਮੁੜ ਜਾ, ਵੀ ਤੂੰ ਹਜੇ ਬਹੁਤ ਛੋਟਾ ਹੈ, ਵੀ ਤਪੱਸਿਆ ਬਹੁਤ ਮੁਸ਼ਕਿਲ ਹੈ, ਵੀ ਤੂੰ ਚਲਿਆ ਜਾ, ਮੈਂ ਤੇਰੇ ਪਿਓ ਨਾਲ ਗੱਲ ਕਰਾਂਗਾ। ਤੇ ਉਹ ਕਹਿੰਦਾ ਵੀ ਨਹੀਂ, ਹੁਣ ਨਹੀਂ ਮੈਂ ਮੁੜਨਾ ਹੈਗਾ, ਹੁਣ ਮੈਂ ਰਾਜ ਲੈਣਾ ਹੈਗਾ ਵੀ ਭਗਤੀ ਕਰਕੇ। ਤੇ ਹਜੇ ਕਹਿੰਦੇ ਰਸਤੇ ਵਿੱਚ ਸੀਗਾ ਤੇ ਰਾਜੇ ਨੇ ਆਪਦੇ ਸਿਪਾਹੀ ਭੇਜ ਤੇ ਵੀ ਜਾਓ ਉਹਨੂੰ ਵਾਪਸ ਲੈ ਕੇ ਆਓ, ਵੀ ਮੈਂ ਅੱਧਾ ਰਾਜ ਦੇਣ ਲਈ ਤਿਆਰ ਹਾਂ ਉਹਨੂੰ, ਪਰ ਉਹ ਜੰਗਲਾਂ 'ਚ ਨਾ ਜਾਵੇ। ਸਿਪਾਹੀ ਜਦੋਂ ਜਾ ਕੇ ਧਰੂੰ ਭਗਤ ਜੀ ਕੋਲੇ ਗਏ ਤਾਂ ਉਹਨਾਂ ਨੇ ਇਹ ਗੱਲ ਕਹੀ, ਤਾਂ ਧਰੂੰ ਭਗਤ ਜੀ ਕਹਿੰਦੇ ਵੀ ਹਜੇ ਤਾਂ ਮੈਂ ਰਸਤੇ ਤੇ ਤੁਰਿਆ ਤਾਂ ਮੈਨੂੰ ਹੁਣੀ ਅੱਧਾ ਰਾਜ ਭਾਗ ਮਿਲ ਗਿਆ, ਤੇ ਜਦੋਂ ਮੈਂ ਭਗਤੀ ਕਰ ਲਈ, ਸਿਮਰਨ ਕਰ ਲਿਆ, ਉਦੋਂ ਤਾਂ ਮੈਨੂੰ ਪਤਾ ਨਹੀਂ ਕੀ ਕੁਛ ਮਿਲ ਜੂਗਾ। ਇੱਥੋਂ ਮਲ ਕੇ ਉਹ ਮੁੜੇ ਨਹੀਂ, ਅੱਗੇ ਆਪਣਾ ਚਲੇ ਗਏ। ਫਿਰ ਤੁਹਾਨੂੰ ਪਤਾ ਹੈ ਵੀ ਅੱਜ ਤੱਕ ਰਹਿੰਦੀ ਦੁਨੀਆ ਪਤਾ ਨਹੀਂ ਕਦੋਂ ਦੀਆਂ ਇਹ ਸਾਖੀਆਂ ਨੇ ਹਨਾ, ਵੀ ਹੁਣ ਤੱਕ ਵੀ ਆਪਾਂ ਉਹਨਾਂ ਨੂੰ ਯਾਦ ਕਰਦੇ। ਇੱਕ ਧਰੂੰ ਤਾਰੇ ਦੀ ਤਰ੍ਹਾਂ ਕਹਿੰਦੇ ਵੀ ਇੱਕ ਨਾਮ ਧਰੂੰ ਤਾਰਾ ਆਪਾਂ ਨੇ ਸੁਣੀ ਆ ਤੁਸੀਂ ਸਾਰਿਆਂ ਨੇ, ਚਮਕ ਰਿਹਾ ਹੈਗਾ। ਇਹ ਗੱਲ ਦੱਸਣ ਤੋਂ ਮੇਰਾ ਭਾਵ ਹੈ ਕਿ ਜਦੋਂ ਤੁਸੀਂ ਵਾਹਿਗੁਰੂ ਜੀ ਦਾ ਸਿਮਰਨ ਕਰਨ ਲੱਗੇ, ਲੜ ਲਾ ਕੇ ਨਾ, ਤਾਂ ਤੁਸੀਂ ਕਦੇ ਵੀ ਇਹ ਨਹੀਂ ਕਹੋਗੇ ਵੀ ਮੈਂ ਮਰ ਜਾਂ, ਮੈਂ ਕੁਝ ਕਰ ਨਹੀਂ ਸਕਦਾ। ਸਭ ਕੁਝ ਕਰ ਸਕਦੇ ਹੋ, ਪਰ ਤੁਹਾਡੇ ਅੰਦਰ ਪੋਜ਼ਿਟਿਵ ਐਨਰਜੀ, ਤੁਹਾਡੇ ਅੰਦਰ ਜਿਹੜੀ ਨੈਗੇਟਿਵਿਟੀ ਉਹਨੂੰ ਖਤਮ ਕਰਨ ਦੀ ਪਾਵਰ ਤੇ ਤੁਹਾਡੇ ਅੰਦਰ ਮੋਟੀਵੇਸ਼ਨ ਹੋਣੀ ਚਾਹੀਦੀ ਹੈ, ਡੀਮੋਟੀਵੇਸ਼ਨ ਨਹੀਂ ਹੋਣੀ ਚਾਹੀਦੀ। ਤੇ ਜਦੋਂ ਤੁਸੀਂ ਇਸ ਪੱਤੇ ਨੂੰ ਜਲਾਓਗੇ ਨਾ, ਤਾਂ ਉਸ ਟਾਈਮ ਇੱਕ ਗੱਲ ਆਪਦੇ ਦਿਮਾਗ ਦੇ ਵਿੱਚ ਜ਼ਰੂਰ ਕਰਨੀ ਕਿ ਯੂਨੀਵਰਸ ਨਾਲ ਕਹਿੰਦੇ ਆਪਾਂ ਵਾਅਦਾ ਕਰਨਾ, ਇੱਕ ਆਪਦੇ ਆਪ ਨਾਲ ਆਪਣੇ ਵਾਅਦਾ ਕਰਨਾ ਕਿ ਅੱਜ ਤੋਂ ਬਾਅਦ ਮੈਂ ਡੀਮੋਟੀਵੇਟ ਕਿਤੇ ਨਹੀਂ ਹੋਊਂਗਾ, ਚਾਹੇ ਮੈਨੂੰ ਕੋਈ ਕੁਝ ਵੀ ਕਹੀ ਜਾਵੇ, ਮੈਂ ਆਪਣੀ ਲਾਈਫ ਦੇ ਵਿੱਚ ਕਾਮਯਾਬ ਹੋਊਂਗਾ ਤੇ ਮੈਂ ਜੋ ਵੀ ਚਾਹਣਾ ਉਹ ਪਾ ਕੇ ਰਹੂੰਗਾ। ਉਹ ਸਾਰੇ ਪਰਿਵਾਰ ਦੇ ਨਾਲ ਜਿਨ੍ਹਾਂ ਦੇ ਵਿੱਚ ਵੀ ਹੈਗਾ, ਮੈਂ ਆਪਦੇ ਪਰਿਵਾਰ ਨੂੰ ਵਧੀਆ ਜੀਵਨ, ਵਧੀਆ ਆਪਦੀ ਲਾਈਫ ਨੂੰ ਵੀ ਮੈਂ ਵਧੀਆ ਜਿਊਂਗਾ। ਵਾਹਿਗੁਰੂ ਜੀ ਨੇ ਮੈਨੂੰ ਇਹ ਜਨਮ ਦਿੱਤਾ ਹੈਗਾ, ਮੈਂ ਇਸ ਨੂੰ ਵਿਅਰਥ ਨਹੀਂ ਜਾਣ ਦੇਵਾਂਗਾ। ਦੁਨੀਆ ਤੇ ਆਇਆ ਤਾਂ ਕੁਛ ਨਾ ਕੁਛ ਬਣ ਕੇ ਜਾਊਂਗਾ।
ਕਹਿੰਦੇ ਧਰੂ ਵਾਂਗੂ ਚਮਕੋ ਤਾਂ ਕਿ ਲੋਕ ਦੂਸਰੇ ਵੀ ਕਹਿਣ ਕਿ ਅਸੀਂ ਇਹਦੇ ਵਰਗਾ ਬਣਨਾ ਹੈ। ਬਹੁਤ ਹਨਾ ਕਹਿੰਦੇ ਨੇ ਸਿੱਖਿਆ ਦੇ, ਕਹਿੰਦੇ ਸਕੂਲ ਜਿੰਨੇ ਮਰਜ਼ੀ ਖੁੱਲ ਜਾਣ ਉਨੇ ਥੋੜੇ ਨੇ, ਪਰ ਕੁਰਹਿਤਾਂ ਦਾ ਸਮਾਜ ਨੂੰ ਵਿਗਾੜਨ ਵਾਲਾ ਇੱਕ ਇੱਕ ਇਨਸਾਨ ਆ ਜੇ ਨਾ, ਉਹੀ ਪੱਟੀ ਮੇਸ ਕਰ ਦਿੰਦਾ ਹੈ। ਅੱਜ ਕੱਲ ਆਪਣੇ ਬੱਚਿਆਂ ਦਾ ਇੰਨਾ ਦਿਮਾਗ ਖਰਾਬ, ਔਰਤਾਂ ਦਾ, ਲੜਕੀਆਂ ਦਾ, ਇੰਨਾ ਜ਼ਿਆਦਾ ਘਰਾਂ ਦਾ ਸੱਤਿਆਨਾਸ਼ ਇਸੇ ਕਰਕੇ ਹੋ ਰਿਹਾ ਹੈਗਾ ਕਿਉਂਕਿ ਆਪਣਾ ਸਮਾਜ ਹੈ ਨਾ ਜਿਹੜਾ ਗਲਤ ਰਸਤੇ ਵੱਲ ਤੁਰ ਪਿਆ ਹੈਗਾ। ਇਸ ਤੇ ਵੀ ਵੀਡੀਓ ਮੈਂ ਤੁਹਾਨੂੰ ਪਾਉਂਗੀ ਕੱਲ ਨੂੰ, ਪਰ ਜਿਹੜਾ ਮੈਂ ਤੁਹਾਨੂੰ ਅੱਜ ਇਹ ਚੀਜ਼ ਦੱਸੀ ਹੈ ਨਾ, ਜਿਹੜੇ ਭੈਣ ਭਰਾਵਾਂ ਨੇ ਯਕੀਨ ਕਰਕੇ, ਜਿਵੇਂ ਕਿ ਤੁਸੀਂ ਚੌਦਾਂ ਸੌ ਤੀਹ ਵਾਲੀ ਵੀਡੀਓ ਯਕੀਨ ਕਰਕੇ ਕੀਤੀ ਹੈ ਕਿ ਇੱਕ ਸੌ ਗਿਆਰਾਂ ਵਾਲੀ, ਜਿਹੜੇ ਭੈਣ ਭਰਾਵਾਂ ਨੇ ਯਕੀਨ ਕਰ ਜਿਹੜੇ ਭੈਣ ਭਰਾ ਯਕੀਨ ਕਰਦੇ ਨੇ ਉਹਨਾਂ ਨੂੰ ਪਤਾ ਹੈ ਵੀ ਵਾਹਿਗੁਰੂ ਜੀ ਬਹੁਤ ਕੁਝ ਦਿੰਦੇ ਹੈਗੇ, ਕਿਉਂਕਿ ਪਤਾ ਹੀ ਨਹੀਂ ਜਿਹੜੀ ਚੌਦਾਂ ਸੌ ਤੀਹ ਵਾਲੀ ਵੀਡੀਓ ਹੈਗੀ ਆਪਣੀ ਬਿਨਾਂ ਸਰਚ ਤੋਂ ਹਨਾ ਵੀ ਜਿਹਨੂੰ ਇਹ ਵੀਡੀਓ ਮਿਲੇਗੀ, ਆਪਾਂ ਨੇ ਪਾਈ ਸੀਗੀ ਉਹ ਉਹ ਤੇ ਤਾਂ ਪਤਾ ਹੀ ਨਹੀਂ ਕਿੰਨੇ ਭੈਣ ਭਰਾਵਾਂ ਨੇ ਇਹ ਭਰੋਸਾ ਕਰਕੇ, ਜਿਵੇਂ ਵਾਹਿਗੁਰੂ ਜੀ ਨੇ ਉਹ ਵੀਡੀਓ ਬਣਵਾਈ ਹੋਈ ਉਹਨਾਂ ਭੈਣ ਭਰਾਵਾਂ ਲਈ ਹੋਈ, ਕਿਉਂਕਿ ਮੈਨੂੰ ਵੀ ਨਹੀਂ ਪਤਾ, ਮੈਂ ਜੋ ਬਸ ਮੇਰੇ ਮਨ ਦੇ ਵਿੱਚ ਆਉਂਦਾ ਨੇ ਮੈਂ ਉਹੀ ਵੀਡੀਓ ਬਣਾ ਦਿੰਨੀ ਹੁੰਨੀ ਆ। ਕੋਈ ਇਹ ਨਹੀਂ ਹੈਗਾ ਵੀ ਮੈਂ ਕੋਈ ਕਿਤੋਂ ਪੜ੍ਹ ਕੇ ਵੀਡੀਓ ਬਣਾਉਣੀ ਹੈ ਜਾਂ ਕੋਈ ਕੁਛ ਵੀ ਹੈ ਨਾ ਕਰਕੇ ਬਣਾਉਣੀ ਹੈ। ਬਸ ਮੇਰੇ ਜੋ ਮਨ ਦੇ ਵਿੱਚ ਵਾਹਿਗੁਰੂ ਜੀ ਪ੍ਰੇਰ ਦਿੰਦੇ ਨੇ ਮੈਂ ਉਹੀ ਤੁਹਾਨੂੰ ਦੱਸ ਦਿੰਨੀ ਆ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।